ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਵਿਖੇ ਨੈਸ਼ਨਲ ਲੋਕ ਅਦਾਲਤ ਲਗਾਈ ਗਈ, ਜਿਸ ਵਿੱਚ ਵੀਹ ਹਜ਼ਾਰ ਦੇ ਕਰੀਬ ਲੋਕਾਂ ਦੀਆਂ ਦਿੱਕਤਾਂ ਸੁਣੀਆਂ ਗਈਆਂ ਅਤੇ ਤਕਰੀਬਨ ਅਠਾਰਾਂ ਹਜ਼ਾਰ ਦੇ ਕੇਸਾਂ ਦਾ ਨਿਪਟਾਰਾ ਕੀਤਾ ਗਿਆ। ਕੀ ਕਹਿਣਾ ਹੈ, ਆਓ ਸੁਣਦੇ ਹਾਂ ਜੱਜ
ਕरें ਸਟਾਰਟ।
ਜੱਜ ਸਾਹਿਬ, ਅੱਜ ਲੋਕ ਅਦਾਲਤ ਲਗਾਈ ਗਈ ਹੈ।
ਸਾਹਿਬ ਦੀ ਹੀ ਜ਼ਬਾਨੀ।
ਅੱਜ ਬਠਿੰਡਾ ਵਿਖੇ ਨੈਸ਼ਨਲ ਲੋਕ ਅਦਾਲਤ ਲਗਾਈ ਗਈ ਹੈ, ਜਿਸ ਵਿੱਚ ਕੁੱਲ ਵੀਹ ਬੈਂਚ ਕਨਸਟੀਟਿਊਟ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਸੋਲਾਂ ਬੈਂਚ ਤਾਂ ਬਠਿੰਡੇ ਸ਼ਹਿਰ ਵਿੱਚ, ਦੋ ਬੈਂਚ ਰਾਮਪੁਰਾ ਫੂਲ ਸਬ ਡਿਵੀਜ਼ਨ ਤੇ ਦੋ ਹੀ ਬੈਂਚ ਤਲਵੰਡੀ ਸਾਬੋ ਸਬ ਡਿਵੀਜ਼ਨ ਵਿੱਚ ਕਨਸਟੀਟਿਊਟ ਕੀਤੇ ਗਏ। ਇਸ ਲੋਕ ਅਦਾਲਤ ਵਿੱਚ ਵੀਹ ਹਜ਼ਾਰ ਤੋਂ ਵੱਧ ਕੇਸਿਸ ਟੇਕ ਅਪ ਕੀਤੇ ਗਏ, ਜਿਨ੍ਹਾਂ ਵਿੱਚੋਂ ਸਤਾਰਾਂ ਅਠਾਰਾਂ ਹਜ਼ਾਰ ਕੇਸ ਡਿਸਪੋਜ਼ ਆਫ ਹੋਣ ਦੀ ਪੂਰੀ ਉਮੀਦ ਹੈ। ਹਜੇ ਕੰਪਲੀਟ ਫਿਗਰ ਤਾਂ ਮੇਰੇ ਕੋਲ ਨਹੀਂ ਪਹੁੰਚੀ, ਬਟ ਅਠਾਰਾਂ ਹਜ਼ਾਰ ਦੇ ਕਰੀਬ ਫਿਗਰ ਆ ਜਾਏਗੀ। ਇਸ ਲੋਕ ਅਦਾਲਤ ਦੇ ਵਿੱਚ ਹਰ ਤਰ੍ਹਾਂ ਦਾ ਦੀਵਾਨੀ ਮੁਕੱਦਮਾ, ਜਿਸ ਤਰ੍ਹਾਂ ਕਿ ਰਿਕਵਰੀ ਸੂਟਸ, ਮੈਟਰੀਮੋਨੀਅਲ ਡਿਸਪਿਊਟਸ ਜੋ ਮੀਆਂ ਬੀਬੀ ਦੇ ਝਗੜੇ ਹੁੰਦੇ ਨੇ, ਲੈਂਡ ਐਕੁਜੀਸ਼ਨ ਕੇਸਿਸ ਤੇ ਕ੍ਰਿਮੀਨਲ ਕੇਸਿਸ ਜਿਹੜੇ ਕਿ ਘੱਟ ਗ੍ਰੈਵਿਟੀ ਵਾਲੇ ਹੁੰਦੇ ਨੇ, ਕੰਪਾਊਂਡੇਬਲ ਹੁੰਦੇ ਨੇ, ਬੈਂਕ ਚੈੱਕ ਬਾਉਂਸਿੰਗ ਕੇਸਿਸ, ਇਹ ਸਾਰੇ ਕੇਸਿਸ ਟੇਕ ਅਪ ਕੀਤੇ ਗਏ। ਤੇ ਇਸ ਤੋਂ ਇਲਾਵਾ ਪ੍ਰੀ ਲਿਟੀਗੇਟਿਵ ਕੇਸ ਜਿਹੜੇ ਕਿ ਹਜੇ ਤੱਕ ਕੇਸ ਕੇਸਾਂ ਕੋਰਟਾਂ ਵਿੱਚ ਨਹੀਂ ਆਏ, ਉਹ ਵੀ ਕੇਸ, ਜਿਸ ਤਰ੍ਹਾਂ ਕਿ ਬੈਂਕਾਂ ਦੇ ਕੇਸ, ਇੰਸ਼ੋਰੈਂਸ ਕੰਪਨੀਆਂ ਦੇ ਕੇਸ, ਟੈਲਕਮ ਕੰਪਨੀਆਂ ਦੇ ਕੇਸ, ਉਹ ਵੀ ਸਾਰੇ ਕੇਸਿਸ ਟੇਕ ਅਪ ਕੀਤੇ ਗਏ ਹਨ ਤੇ ਉਹਨਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ।
ਜੇ ਗੱਲ ਕਰੀਏ ਅੱਜ ਕਿਸ ਤਰ੍ਹਾਂ ਦੇ ਕੇਸਿਸ ਲੱਗੇ ਹੋਏ ਆ?
ਅੱਜ ਮੈਂ ਉਹ ਜਿਸ ਤਰ੍ਹਾਂ ਦੱਸਿਆ, ਹਰ ਤਰ੍ਹਾਂ ਦੀਵਾਨੀ ਤਾਂ ਹਰ ਤਰ੍ਹਾਂ ਦਾ ਕੇਸ ਟੇਕ ਅਪ ਕੀਤਾ ਜਾ ਰਿਹਾ ਹੈ ਤੇ ਕ੍ਰਿਮੀਨਲ ਦੇ ਉਹ ਕੇਸਿਸ ਜਿਹੜੇ ਕਿ ਕੰਪਾਊਂਡੇਬਲ ਹੁੰਦੇ ਨੇ, ਉਹੀ ਕੇਸਿਸ ਟੇਕ ਅਪ ਕੀਤੇ ਜਾ ਰਹੇ ਨੇ।
ਸਰ, ਲੋਕ ਅਦਾਲਤਾਂ ਨੂੰ ਲੈ ਕੇ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ?
ਦੇਖੋ, ਲੋਕ ਅਦਾਲਤ ਦਾ ਬਹੁਤ ਫਾਇਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਆਪਾਂ ਆਮ ਲੋਕਾਂ ਦੀ ਭਾਸ਼ਾ 'ਚ ਕਹਿੰਦੇ ਆ, ਫਲਾਂ ਧਿਰ ਕੇਸ ਜਿੱਤ ਗਈ ਤੇ ਫਲਾਂ ਧਿਰ ਕੇਸ ਹਾਰ ਗਈ, ਪਰ ਲੋਕ ਅਦਾਲਤ ਵਿੱਚ ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਇਸ ਵਿੱਚ ਕੋਈ ਵੀ ਧਿਰ ਨਹੀਂ ਹਾਰਦੀ, ਦੋਨੋਂ ਹੀ ਧਿਰਾਂ ਜੇਤੂ ਕਰਾਰ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਇਹ ਫੈਸਲਾ ਆਪਸੀ ਧਿਰਾਂ ਨੂੰ ਬਿਠਾ ਕੇ ਸਮਝੌਤੇ ਨਾਲ, ਰਾਜੀਨਾਮੇ ਨਾਲ ਕਰਾਇਆ ਜਾਂਦਾ ਹੈ ਤੇ ਕੋਰਟ ਦੀ ਮੋਹਰ ਲੱਗ ਜਾਂਦੀ ਹੈ। ਫਿਰ ਉਸ ਜਿਹੜਾ ਫੈਸਲਾ ਹੁੰਦਾ ਹੈ, ਅਵਾਰਡ ਪਾਸ ਹੁੰਦਾ ਹੈ, ਉਸ ਦੀ ਕੋਈ ਅੱਗੇ ਫਰਦਰ ਅਪੀਲ ਨਹੀਂ ਹੁੰਦੀ ਤੇ ਲੋਕਾਂ ਦਾ ਬਹੁਤ ਫਾਇਦਾ ਹੁੰਦਾ ਹੈ। ਜਿਸ ਤਰ੍ਹਾਂ ਅੱਜ ਬੈਂਕ ਦੇ ਕੁਝ ਰਿਕਵਰੀ ਕੇਸਿਸ ਲੱਗੇ ਹੋਏ ਸੀ, ਪ੍ਰੀ ਲਿਟੀਗੇਟਿਵ ਵੀ ਲੱਗੇ ਸੀ। ਐਸ ਬੀ ਆਈ ਬੈਂਕ ਦੇ ਆਰ ਐਮ ਸਾਹਿਬ ਖੁਦ ਆਏ ਹੋਏ ਸੀਗੇ ਤੇ ਉਹਨਾਂ ਨੇ ਖੁਦ ਇੰਟਰਸਟ ਲੈ ਕੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਜੋ ਛੱਡ ਸਕਦੇ ਸੀ, ਵਿਆਜ ਸਾਰਾ ਹੀ ਮਾਫ ਕਰ ਦਿੱਤਾ ਤੇ ਮੂਲ ਵਿੱਚੋਂ ਵੀ ਕਾਫੀ। ਇਸ ਕਰਕੇ ਮੇਰੀ ਤਾਂ ਲੋਕਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਕੇਸਿਸ ਆਪਣੇ ਲੋਕ ਅਦਾਲਤ 'ਚ ਲੈ ਕੇ ਆਉਣ, ਕਿਉਂਕਿ ਇਹਦੇ ਨਾਲ ਸਿਰਫ ਟਾਈਮ ਤੇ ਪੈਸਾ ਨਹੀਂ ਬਚਦਾ, ਲਕ- ਬਲਕਿ ਲੋਕਾਂ ਦੀ ਆਪਸੀ ਕੜਵਾਹਟ ਵੀ ਦੂਰ ਹੁੰਦੀ ਹੈ।
ਡਾਕਟਰ ਸਾਹਿਬ, ਕਿ- ਆਪਣਾ ਕਿੰਨੇ ਪੁਰਾਣੇ ਜਿਹੜੇ ਕੇਸ ਸੀ ਜਿਹੜੇ?
ਇਸ ਵਿੱਚ ਕਾਫੀ ਪੁਰਾਣੇ ਕੇਸਿਸ, ਮੈਨੂੰ ਹੁਣ ਪਿੱਛੇ ਮੈਂ ਹੁਣੇ ਇੱਕ ਕੇਸ ਵਿੱਚ ਭੋਲਾ ਸਿੰਘ ਵਰਸਿਸ ਕਿਰਨਦੀਪ ਕੌਰ ਕੋਈ ਕੇਸ ਸੀਗਾ ਮੈਟਰੀਮੋਨੀਅਲ, ਉਹ ਦੋਨੋਂ ਧਿਰਾਂ ਸੱਤ ਸਾਲ ਤੋਂ ਅਲੱਗ ਰਹਿ ਰਹੀਆਂ ਸੀ ਤੇ ਲੋਕ ਅਦਾਲਤ ਦੇ ਐਫਰਟਸ ਨਾਲ ਦੋਨੋਂ ਅੱਜ ਇਕੱਠੇ ਘਰ ਜਾ ਰਹੇ ਹਨ। ਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਕੇਸਿਸ, ਪੰਜ ਸੱਤ ਸਾਲ ਪੁਰਾਣੇ ਕਿੰਨੇ ਹੀ ਕੇਸਿਸ ਜਿਹੜੇ ਕਿ ਕਾਫੀ ਦੇਰ ਤੋਂ ਲਟਕ ਰਹੇ ਸੀ, ਅੱਜ ਉਹਨਾਂ ਦਾ ਨਿਪਟਾਰਾ ਕੀਤਾ ਗਿਆ ਹੈ। ਆਪ
ਜੇ ਗੱਲ ਕਰੀਏ, ਕਈ ਲੋਕ ਲੋਕ ਅਦਾਲਤਾਂ ਨੂੰ ਲੈ ਕੇ ਅਵੇਅਰ ਨਹੀਂ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕੋਈ ਜਿਵੇਂ ਕਿ ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਲੋਕ ਅਦਾਲਤ ਦੀ ਬਲਕਿ ਅਲੱਗ-ਅਲੱਗ ਅਵੇਅਰਨੈਸ ਕੈਂਪਸ ਲਗਾਏ ਜਾਂਦੇ ਨੇ, ਤੁਹਾਡੇ ਮਾਧਿਅਮ ਰਾਹੀਂ ਵੀ ਸਾਨੂੰ ਅਸੀਂ ਕਾਫੀ ਪ੍ਰਚਾਰ ਕਰਦੇ ਹਾਂ। ਤੇ ਜਿਹੜੀ ਤੁਸੀਂ ਫੀਸ ਦੀ ਗੱਲ ਕਰ ਰਹੇ ਹੋ, ਬਲਕਿ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਜਿਹੜੇ ਕੋਰਟ ਫੀ ਲਗਾਈ ਹੁੰਦੀ ਹੈ, ਜਿਹੜਾ ਫੈਸਲਾ ਲੋਕ ਅਦਾਲਤ ਵਿੱਚ ਹੁੰਦਾ ਹੈ, ਉਹ ਅਸੀਂ ਕੋਰਟ ਫੀ ਰਿਫੰਡ ਕਰ ਦਿੰਦੇ ਹਾਂ। ਐਕਟ 'ਚ ਪ੍ਰੋਵੀਜ਼ਨ ਹੈ, ਇਸ ਕਰਕੇ ਉਹਨਾਂ ਦਾ ਇਹ ਪੈਸਾ ਵੀ ਬਚ ਜਾਂਦਾ ਹੈ, ਜਿਹੜੀ ਕੋਰਟ ਫੀ ਦਾ ਫਾਇਦਾ ਵੀ ਹੁੰਦਾ ਹੈ ਇਸ 'ਚ।
ਕੀ ਇਹਦੇ 'ਚ ਜਿਹੜਾ ਉਹਦੇ 'ਚ ਕੋਈ ਚਾਰਜ ਵਗੈਰਾ ਵੀ ਹੁੰਦਾ ਜਾਂ ਫਿਰ ਪਾਸ ਹੁੰਦਾ?
ਨਹੀਂ, ਪੈਂਡਿੰਗ ਕੇਸਿਸ ਵਿੱਚ ਤਾਂ ਕੁਝ ਨਹੀਂ ਹੁੰਦਾ। ਜਿਹੜੇ ਕੇਸ ਆਲਰੇਡੀ ਚੱਲ ਰਹੇ ਹੁੰਦੇ ਹਨ, ਤੁਸੀਂ ਜਿਹੜੀ ਵੀ ਧਿਰ ਇਸ ਕੇਸ ਨੂੰ ਲਗਵਾਉਣਾ ਚਾਹੁੰਦੀ ਹੈ, ਉਹ ਕੰਸਰਨਡ ਕੋਰਟ ਵਿੱਚ ਆਪਣੀ ਦਰਖਾਸਤ ਦੇ ਦੇ ਜਾਂ ਡੀਐਲਐਸਏ ਦੇ ਸੈਕਟਰੀ ਸਾਹਿਬ ਨੇ ਜਾਂ ਮੈਂ ਬੀਇੰਗ ਚੇਅਰਮੈਨ ਮੈਨੂੰ, ਉਹ ਕਿਤੇ ਵੀ ਦਰਖਾਸਤ ਦੇ ਕੇ ਆਪਣਾ ਕੇਸ ਲੋਕ ਅਦਾਲਤ ਵਿੱਚ ਰਖਵਾ ਸਕਦੀ ਹੈ ਤੇ ਇਸ ਦੀ ਕੋਈ ਸੈਪਰੇਟ ਫੀਸ ਨਹੀਂ ਹੁੰਦੀ। ਤੇ ਜਿਹੜੇ ਪ੍ਰੀਲਿਟੀਗੇਟਡ ਕੇਸ ਹੁੰਦੇ ਨੇ, ਉਹ ਵੀ ਇਸ ਵਿੱਚ ਉਹਨਾਂ 'ਚ ਵੀ ਕੋਈ ਫੀਸ ਨਹੀਂ ਹੁੰਦੀ।
ਜੇ ਗੱਲ ਕਰੀਏ, ਲੋਕ ਅਦਾਲਤ ਸਾਲ 'ਚ ਕਿੰਨੇ ਵਾਰ ਲਗਾਈ?
ਲੋਕ ਅਦਾਲਤ ਹਰ ਤਿੰਨ ਮਹੀਨੇ ਬਾਅਦ ਲੱਗਦੀ ਹੈ, ਸਾਲ 'ਚ ਚਾਰ ਲੋਕ ਅਦਾਲਤਾਂ ਲੱਗਦੀਆਂ ਨੇ ਤੇ ਨੈਕਸਟ ਲੋਕ ਅਦਾਲਤ ਆਪਣੀ ਤੇਰਾਂ ਦਸੰਬਰ ਨੂੰ ਆਏਗੀ। ਤੇ ਮੈਂ ਫਿਰ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਆਪਣੇ ਕੇਸ ਲੋਕ ਅਦਾਲਤਾਂ ਵਿੱਚ ਲੈ ਕੇ ਆਉਣ ਤਾਂ ਕਿ ਸਭ ਨੂੰ ਬਹੁਤ ਇਸ ਦਾ ਫਾਇਦਾ ਹੋਏਗਾ।
ਜਿਸ ਤਰ੍ਹਾਂ ਵੀ ਜਿਹੜਾ ਆਮ ਪਾਇਆ ਜਾਂਦਾ ਹੈਗਾ ਦਹੇਜ ਦੇ ਖਿਲਾਫ ਜਿਹੜੇ ਹੈਗੇ ਕੇਸ ਜ਼ਿਆਦਾ ਹੁੰਦੇ ਹੈਗੇ, ਉਸ ਤਰ੍ਹਾਂ ਦੇ ਕੇਸ ਇੱਥੇ ਕਿੰਨੇ ਕੁ ਤੁਹਾਡੇ ਕੋਲ ਹੈ?
ਕਾਫੀ ਮੈਟਰੀਮੋਨੀਅਲ ਡਿਸਪਿਊਟ, ਅੱਜ ਕੱਲ੍ਹ ਮੀਆਂ ਬੀਵੀ ਝਗੜੇ ਕਾਫੀ ਵੱਧ ਗਏ ਹਨ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਇੱਕ ਕੇਸ ਦੇ ਨਾਲ ਕਈ ਕਈ ਕੇਸ ਲੱਗ ਜਾਂਦੇ ਨੇ। ਖਰਚੇ ਦਾ ਕੇਸ ਆਉਂਦਾ ਹੈ, ਫਿਰ ਮੇਂਟ ਉਹਨਾਂ ਨਾਲ ਆ ਜਾਂਦਾ ਚਾਰ ਸੌ ਛੇ, ਚਾਰ ਸੌ ਅਠਾਨਵੇਂ ਦਾ ਕੇਸ ਵੀ ਆ ਜਾਂਦਾ ਹੈ, ਫਿਰ ਡਾਈਵੋਰਸ ਕੇਸ ਆ ਜਾਂਦਾ ਹੈ। ਜਦੋਂ ਰਾਜੀਨਾਮਾ ਹੁੰਦਾ ਹੈ ਤਾਂ ਇਕੱਠੇ ਹੀ ਪੰਜ ਚਾਰ ਕੇਸ ਨਿਪਟ ਜਾਂਦੇ ਨੇ ਤੇ ਸਾਰੀਆਂ ਹੀ ਅਦਾਲਤਾਂ ਇਸ 'ਚ ਮੈਕਸਿਮਮ ਐਫਰਟਸ ਕਰਦੀਆਂ ਨੇ ਤਾਂ ਕਿ ਕੇਸਿਸ ਦਾ ਨਿਪਟਾਰਾ ਆਪਸੀ ਰਜ਼ਾਮੰਦੀ ਨਾਲ ਹੋ ਸਕੇ। Thank
sir, ਇਹ ਸਬ ਡਿਵੀਜ਼ਨਾਂ 'ਚ ਵੀ ਲੋਕ ਅਦਾਲਤ ਵੱਖ-ਵੱਖ ਸਬ ਡਿਵੀਜ਼ਨਾਂ 'ਚ ਵੀ ਲਗਾਈ ਜਾਂਦੀ ਹੈ?
ਹਾਂਜੀ ਹਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ, ਦੋ ਬੈਂਚ ਆਪਣੇ ਸਬ ਡਿਵੀਜ਼ਨ ਤਲਵੰਡੀ ਸਾਬੋ ਤੇ ਦੋ ਹੀ ਬੈਂਚ ਸਬ ਡਿਵੀਜ਼ਨ ਰਾਮਪੁਰਾ ਫੁੱਲ ਵਿੱਚ ਲਗਾਏ ਹਨ ਤੇ ਉਹਨਾਂ ਨੇ ਵੀ ਆਪਦੇ ਵੱਲੋਂ ਬਹੁਤ ਜ਼ਿਆਦਾ ਡਿਸਪੋਜ਼ਲ ਦਿਖਾਈ ਹੈ ਦੋਨੋਂ ਜਗ੍ਹਾ ਤੇ।
ਸਰ, ਇਹਦਾ ਟਾਈਮਿੰਗ ਵਗੈਰਾ ਕੀ ਹੁੰਦੀ ਹੈ?
ਟਾਈਮਿੰਗ ਕੋਰਟ ਦੀ, ਜਿਸ ਤਰ੍ਹਾਂ ਕੋਰਟ ਟਾਈਮ ਦਸ ਵਜੇ ਸ਼ੁਰੂ ਹੁੰਦਾ ਹੈ, ਦਸ ਵਜੇ ਤੋਂ ਲੈ ਕੇ ਜਦ ਤੱਕ ਆਪਣੇ ਸਾਰੇ ਕੇਸਾਂ ਦਾ ਨਿਪਟਾਰਾ ਨਹੀਂ ਹੁੰਦਾ, ਲੋਕ ਅਦਾਲਤ ਚੱਲਦੀ ਹੈ। Thank you.